ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਸਕੂਲ, ਜੋ ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ, ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ, ਜਿੱਥੇ ਕਿ ਦੂਜੇ ਪਾਸੇ ਸਰਕਾਰ ਆਪਣੇ ਦਾਰੂ ਦੇ ਠੇਕੇ ਜੋ ਸਸਤੇ ਕਰਨ ਜਾ ਰਹੀ ਹੈ 31 ਮਾਰਚ ਨੂੰ। ਤੇ ਆਪਾਂ ਅੱਜ ਸਰਕਾਰ ਸ਼ਰਾਬ ਜੋ ਨਸ਼ਾ ਹੈ ਉਹ ਸਸਤਾ ਕਰ ਰਹੀ ਹੈ, ਜੋ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਈ ਦੇ ਵਿੱਚ ਮਹਿੰਗਾਈ ਹੋ ਰਹੀ ਹੈ, ਉਸ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਜਿੱਥੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਤੋਂ ਕਿਤਾਬਾਂ ਦੇ ਪੈਸੇ, ਵਰਦੀ ਦੇ ਪੈਸੇ ਵੱਧ ਰੇਟਾਂ 'ਤੇ ਉਹਨਾਂ ਨੂੰ ਲੈਣੀਆਂ ਉਹ ਸਕੂਲਾਂ 'ਚੋਂ ਮੁਹੱਈਆ ਕੀਤੀਆਂ ਜਾਂਦੀਆਂ ਵੱਧ ਤੋਂ ਵੱਧ ਰੇਟਾਂ 'ਤੇ ਬੱਚਿਆਂ ਦੇ ਪੇਰੈਂਟਸ ਨੂੰ। ਜਿੱਥੇ ਕਿ ਸਕੂਲ ਦੀ ਵਰਦੀ ਅਤੇ ਕਿਤਾਬਾਂ ਬਾਹਰੋਂ ਵੀ ਮਿਲਦੀਆਂ ਨੇ, ਪਰ ਜੋ ਪ੍ਰਾਈਵੇਟ ਸਕੂਲਾਂ ਵਾਲੇ ਹੈ ਉਹਨਾਂ ਦਾ ਇਹੋ ਹੀ ਕਹਿਣਾ ਹੈ ਕਿ ਤੁਹਾਨੂੰ ਸਕੂਲ ਦੀ ਵਰਦੀ ਅਤੇ ਕਿਤਾਬਾਂ ਸਕੂਲ ਦੇ ਵਿੱਚੋਂ ਹੀ ਮਿਲਣਗੀਆਂ, ਬਾਹਰੋਂ ਨਹੀਂ ਤੁਸੀਂ ਖਰੀਦ ਸਕਦੇ। ਜਿੱਥੇ ਕਿ ਸਕੂਲ ਦੀ ਵਰਦੀ ਅਤੇ ਕਿਤਾਬਾਂ ਬਾਹਰੋਂ ਬਹੁਤ ਹੀ ਸਹੀ ਰੇਟ 'ਤੇ ਮਿਲਦੀਆਂ, ਪਰ ਸਕੂਲਾਂ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਨਾਲ ਧੱਕਾ ਕੀਤਾ ਜਾਂਦਾ ਹੈ, ਨਜਾਇਜ਼ ਉਹਨਾਂ ਦੇ ਸਿਰ 'ਤੇ ਕਿਤਾਬਾਂ ਦਾ ਬੋਝ ਵੱਧ ਰੇਟਾਂ ਦਾ ਅਤੇ ਵਰਦੀ ਦਾ ਬੋਝ ਵੱਧ ਰੇਟਾਂ 'ਤੇ ਪਾਇਆ ਜਾਂਦਾ ਹੈ। ਜਿੱਥੇ ਕਿ ਸਕੂਲਾਂ 'ਚ ਔਰ ਕਿਤਾਬਾਂ ਸਕੂਲਾਂ ਦੇ ਜੋ ਮੈਨੇਜਮੈਂਟ ਹੈ ਉਹਨਾਂ ਦਾ ਇਹੋ ਹੀ ਕਹਿਣਾ ਹੁੰਦਾ ਕਿ ਤੁਹਾਨੂੰ ਇਹ ਕਿਤਾਬ ਚਾਹੇ ਕਿਤਾਬਾਂ ਸਕੂਲ ਦੀਆਂ, ਚਾਹੇ ਕੋਈ ਬੁੱਕਸ ਹੈ, ਕੁਛ ਵੀ ਹੈ, ਤੁਹਾਨੂੰ ਸਕੂਲ 'ਚੋਂ ਹੀ ਲੈਣਾ ਪੈਣਾ। ਅਤੇ ਫਿਰ ਅੱਜ ਦੇ ਦੇਖਦੇ ਆਪਾਂ ਸਕੂਲ ਦੀ ਵਰਦੀ, ਜਿਹੜੀ ਵਰਦੀ ਬੱਚਿਆਂ ਦੇ ਪੇਰੈਂਟਸ ਨੂੰ ਸਕੂਲ ਤੋਂ ਬਾਹਰੋਂ ਉਹ 1000 ਕੁ ਰੁਪਏ ਦੀ ਮਿਲਦੀ ਹੈ ਅਤੇ ਸਕੂਲ ਦੇ ਅੰਦਰੋਂ ਉਹ ਹੀ ਵਰਦੀ ਇਹਨਾਂ ਨੂੰ 1500, 2000, 1500, 2000 ਦੀ ਲੈਣੀ ਪੈਂਦੀ ਹੈ। ਪਰ ਇਹ ਤਾਂ ਪ੍ਰਾਈਵੇਟ ਸਕੂਲਾਂ ਵਾਲੇ ਬੱਚਿਆਂ ਦੇ ਪੇਰੈਂਟਸ ਨਾਲ ਨਜਾਇਜ਼ ਧੱਕਾ ਕਰ ਰਹੇ ਆ, ਜਿੱਥੇ ਕਿ ਪ੍ਰਸ਼ਾਸਨ ਦਾ, ਪੰਜਾਬ ਗੌਰਮੈਂਟ ਦਾ ਪ੍ਰਾਈਵੇਟ ਸਕੂਲਾਂ ਵੱਲ ਕੋਈ ਵੀ ਧਿਆਨ ਨਹੀਂ ਹੈ।
ਕਿਸੇ ਪਾਸੇ ਪੰਜਾਬ ਗੌਰਮੈਂਟ ਪ੍ਰਾਈਵੇਟ ਸਕੂਲਾਂ ਵੱਲ ਨਹੀਂ ਹੁੰਦੀ ਪਈ, ਜਿੱਥੇ ਕਿ ਬੱਚਿਆਂ ਦੇ ਪੇਰੈਂਟਸ ਸਕੂਲਾਂ 'ਚ ਜਾ ਕੇ ਬੋਲ ਵੀ ਚੁੱਕੇ ਆ, ਕਹਿ ਵੀ ਚੁੱਕੇ ਆ ਕਿ ਸਾਨੂੰ ਇਹ ਕਿਤਾਬਾਂ, ਸਕੂਲ ਦੀਆਂ ਕਿਤਾਬਾਂ ਤੇ ਵਰਦੀ ਬਾਹਰੋਂ ਲੈਣ ਲਈ ਅਸੀਂ ਆਪ ਖੁਦ ਲਵਾਂਗੇ, ਪਰ ਨਹੀਂ, ਜੋ ਸਕੂਲ ਦਾ ਮੈਨੇਜਮੈਂਟ ਹੈ ਉਹ ਆਪਣੀ ਹੀ ਮਰਜ਼ੀ ਬੱਚਿਆਂ ਦੇ ਪੇਰੈਂਟਸ ਤੇ, ਬੱਚਿਆਂ ਤੇ ਕਰ ਰਿਹਾ ਹੈ। ਤੇ ਜੋ ਪ੍ਰਾਈਵੇਟ ਸਕੂਲਾਂ ਤੇ ਅਗਰ ਸਰਕਾਰ ਨੇ ਜਲਦ ਤੋਂ ਜਲਦ, ਜਲਦ ਤੋਂ ਜਲਦ ਉਹਨਾਂ ਨੂੰ ਕੱਸ ਨਹੀਂ ਪਾਈ, ਤਾਂ ਫਿਰ ਪੜ੍ਹਾਈ ਇੰਨੀ ਕੁ ਮਹਿੰਗੀ ਹੋ ਜਾਵੇਗੀ ਜੋ ਕਿ ਮਿਡਲ ਕਲਾਸ ਦੇ ਲੋਕ ਉਹ ਇਹਨਾਂ 'ਚ ਨਹੀਂ ਜਾ ਸਕਣਗੇ। ਤੇ ਮੇਰੀ ਇੱਕ ਗੁਜ਼ਾਰਿਸ਼ ਹੈ ਬੱਚਿਆਂ ਦੇ ਪੇਰੈਂਟਸ ਨੂੰ ਕਿ ਜੋ ਸਰਕਾਰੀ ਸਕੂਲ ਹੈ, ਉਹਨਾਂ ਦੇ ਵਿੱਚ ਵੀ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ ਹੁਣ। ਅਗਰ ਤੁਸੀਂ ਚਾਹੋ ਤਾਂ ਆਪਣੇ ਬੱਚਿਆਂ ਨੂੰ ਇੱਕ ਵਾਰ ਸਰਕਾਰੀ ਸਕੂਲਾਂ ਵਿੱਚ ਪਾ ਕੇ ਦੇਖੋ, ਤੇ ਜੇ ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਖੁਦ ਬੇ ਖੁਦ ਇਹਨਾਂ ਨੂੰ ਅਕਲ ਆਵੇਗੀ, ਸੋਚਣ ਤੇ ਮਜਬੂਰ ਹੋਣਗੇ। ਅਗਰ ਜੇ ਬੱਚੇ ਦੇ ਪੇਰੈਂਟਸ ਹੀ ਮਜਬੂਰ ਹੋ ਕੇ ਆਪਣੇ ਉਸੇ ਸਕੂਲਾਂ 'ਚ ਪੜ੍ਹਾਉਣਾ ਚਾਹੁੰਦੇ ਆ, ਉਹ ਉਹਨਾਂ ਦੀ ਮਰਜ਼ੀ ਹੈ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਵਾਰ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲਾਂ 'ਚ ਪਾ ਕੇ ਦੇਖੋ, ਸਰਕਾਰੀ ਸਕੂਲਾਂ ਦੇ ਵਿੱਚ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਸਹੂਲਤਾਂ ਮਿਲਦੀਆਂ ਹੈ। ਜਿਵੇਂ ਕਿ ਤੁਸੀਂ ਇੰਗਲਿਸ਼ ਮੀਡੀਅਮ, ਹਿੰਦੀ, ਸਾਰੇ ਮੀਡੀਅਮ ਹੈ। ਜੋ ਸਾਡੇ ਪੰਜਾਬ ਦੀ ਭਾਸ਼ਾ ਹੈ, ਪੰਜਾਬੀ ਹੈ, ਜੋ ਸਾਡੇ ਦੇਸ਼ ਦੀ ਮਾਤਰ ਭਾਸ਼ਾ ਹੈ, ਪੰਜਾਬੀ ਹੈ, ਤੇ ਅਸੀਂ ਆਪਣੀ ਇਸ ਭਾਸ਼ਾ ਨੂੰ ਭੁੱਲ ਰਹੇ ਹਾਂ ਤੇ ਆਪਣੇ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਕਰਵਾ ਰਹੇ ਹਾਂ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਵਾਰ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪਾਓ। ਸਰਕਾਰੀ ਸਕੂਲਾਂ 'ਚ ਪਾਓਗੇ ਤਾਂ ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪੜ੍ਹਨਗੇ। ਪਰ ਜੋ ਪ੍ਰਾਈਵੇਟ ਸਕੂਲਾਂ ਵਾਲੇ ਆ, ਤੁਹਾਡੇ ਬੱਚਿਆਂ ਦੇ ਸਿਰ ਨਜਾਇਜ਼, ਜਾਇਜ਼ ਨਹੀਂ, ਨਜਾਇਜ਼ ਕਰ ਰਹੇ ਆ। ਸਕੂਲ ਦੀਆਂ ਕਿਤਾਬਾਂ, ਵਰਦੀਆਂ ਤੇ ਵੱਧ ਵੱਧ ਰੇਟਾਂ ਤੇ ਤੁਹਾਨੂੰ ਦੇ ਰਹੇ ਆ। ਤੇ ਇਹਦੇ ਵਿੱਚ ਕੁਛ ਪੇਰੈਂਟਸ ਦੀ ਵੀ ਆਪਾਂ ਗਲਤ ਕਹਿ ਸਕਦੇ ਹਾਂ ਕਿ ਤੁਸੀਂ ਕਿਉਂ ਇੱਦਾਂ ਦੇ ਕੰਮ ਕਰਦੇ ਹੋ।
ਸਰਕਾਰ, ਮੈਂ ਪੰਜਾਬ ਸਰਕਾਰ ਅੱਗੇ ਇਹੋ ਅਪੀਲ ਕਰਦਾ ਕਿ ਸਿੱਖਿਆ ਵੱਲ ਵੀ ਧਿਆਨ ਦਿੱਤਾ ਜਾਵੇ। ਜੋ ਸਹੂਲਤ ਪ੍ਰਾਈਵੇਟ ਸਕੂਲਾਂ ਵਾਲੇ ਦੇ ਰਹੇ ਹੈ, ਅਗਰ ਸਰਕਾਰੀ ਸਕੂਲਾਂ ਦੇ ਵਿੱਚ ਵੀ ਉਹ ਸਹੂਲਤ ਮਿਲੇ ਤਾਂ ਬੱਚਿਆਂ ਦੇ ਪੇਰੈਂਟਸ ਬੱਚਿਆਂ ਨੂੰ ਉਹ ਸਕੂਲ ਵਿੱਚ ਨਾ ਭੇਜ ਕੇ ਸਰਕਾਰੀ ਸਕੂਲਾਂ ਵਿੱਚ ਭੇਜਣਗੇ। ਮੈਂ ਫਿਰ ਤੋਂ ਇਹੋ ਹੀ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ, ਜੋ ਕਿ ਪ੍ਰਾਈਵੇਟ ਸਕੂਲਾਂ ਵਾਲੇ ਹੈ, ਨਜਾਇਜ਼ ਵਰਦੀਆਂ ਦਾ, ਜੋ 1000 ਰੁਪਏ ਦੀ ਵਰਦੀ ਹੈ, ਉਹ 1500, 2000, 2500 ਦੀ ਵਰਦੀ ਪ੍ਰਾਈਵੇਟ ਸਕੂਲਾਂ ਵਾਲੇ ਦੇ ਰਹੇ ਹੈ। ਜੋ ਬਾਹਰੋਂ ਬੁੱਕਸ ਸਸਤੀ ਮਿਲਦੀ ਹੈ, ਉਹ ਬੁੱਕਸ ਇਹਨਾਂ ਨੂੰ ਸਕੂਲ ਦੇ ਵਿੱਚੋਂ ਟ੍ਰਿਪਲ ਰੇਟ ਤੇ ਲੈਣੀ ਪੈਂਦੀ ਹੈ। ਤੇ ਜੋ ਕਿ ਕੁਝ ਸਕੂਲਾਂ ਦੀਆਂ ਬੁੱਕਸ ਬਾਹਰੋਂ ਤਾਂ ਮਿਲਦੀਆਂ ਹੀ ਨਹੀਂ ਕਿਸੇ ਵੀ ਸ਼ਾਪ ਤੋਂ। ਜੋ ਨਾਮਵਰ ਸਕੂਲ ਹੈ, ਉਹਨਾਂ ਦੀਆਂ ਬੁੱਕਸ ਤਾਂ ਬਾਹਰੋਂ ਮਿਲਦੀਆਂ ਹੀ ਨਹੀਂ, ਮਜਬੂਰਨ ਬੱਚਿਆਂ ਦੇ ਪੇਰੈਂਟਸ ਨੂੰ ਉਹ ਸਕੂਲ ਦੀ ਬੁੱਕਸ ਤੇ ਵਰਦੀ ਉਸੇ ਸਕੂਲ ਤੋਂ ਲੈਣੀ ਪੈਂਦੀ ਹੈ। ਮੈਂ ਸਰਕਾਰ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਪ੍ਰਾਈਵੇਟ ਸਕੂਲਾਂ ਨੂੰ ਖਿੱਚ ਪਾਓਗੇ ਤਾਂ ਉਹੋ ਹੀ ਕਿਤਾਬਾਂ ਬੱਚਿਆਂ ਨੂੰ ਤੇ ਉਹੋ ਹੀ ਵਰਦੀ ਬਾਹਰੋਂ ਅਗਰ ਮਿਲਦੀ ਹੈ ਤਾਂ ਬਹੁਤ ਵਧੀਆ ਹੈ। ਬਾਕੀ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ ਰਾਹੀਂ, ਆਪਣੇ ਆਪਣੇ ਵਿਚਾਰ ਸਾਂਝੇ ਕਰਿਓ। ਮੈਂ ਫਿਰ ਤੋਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਸ਼ਰਾਬ ਦੇ ਠੇਕੇ ਸਸਤੇ ਕਰ ਰਹੇ ਹੋ, ਪੜ੍ਹਾਈ ਵੀ ਸਸਤੀ ਕਰ ਦਿਓ। ਚਾਹੇ ਉਹ ਸਰਕਾਰੀ ਸਕੂਲ ਹੋਵੇ, ਚਾਹੇ ਉਹ ਪ੍ਰਾਈਵੇਟ ਸਕੂਲ ਹੋਵੇ, ਹਰ ਇੱਕ ਦੇ ਵਿੱਚ, ਹਰ ਸਕੂਲ ਦੇ ਵਿੱਚ ਇੱਕ ਹੀ ਫੀਸ ਹੋਣੀ ਚਾਹੀਦੀ ਹੈ, ਚਾਹੇ ਪ੍ਰਾਈਵੇਟ ਸਕੂਲ, ਚਾਹੇ ਸਰਕਾਰੀ ਸਕੂਲ। ਜੋ ਗੌਰਮੈਂਟ ਦੀ ਫੀਸ ਹੈ ਸਰਕਾਰੀ, ਉਹ ਹੀ ਹੋਣੀ ਚਾਹੀਦੀ ਹੈ ਤੇ ਬੁੱਕਸ ਵੀ ਉਹ ਹੀ ਮਿਲਣੀਆਂ ਚਾਹੀਦੀਆਂ ਹੈ। ਨਮਸਕਾਰ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਆਪਣੇ ਆਪਣੇ ਵਿਚਾਰ ਜ਼ਰੂਰ ਦਿਓ।